ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਆ ਜੀ ਪਿੰਡ ਸ਼ਕਰੀ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਅੱਜ ਤਰੀਕ ਹੈਗੀ ਆ ਜੀ 21 ਜੁਲਾਈ 2025, ਸਮਾਂ ਕੁਝ ਸ਼ਾਮ ਦੇ 4 ਵਜੇ ਦਾ ਜੀ। ਤੇ ਵੀਰ ਦਾ ਨਾਮ ਹੈਗਾ ਜੀ ਸਰਮੁਖ ਸਿੰਘ ਤੇ ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਦੋ ਗਾਵਾਂ ਵਿਕਾਊ ਆ ਜੀ ਦੂਜੇ ਸੂਏ ਦੀਆਂ, ਤੇ ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਸੱਜਰ ਗਾਵਾਂ ਵੀਰ ਜੀ?
ਹਾਂਜੀ ਵੀਰ ਜੀ, ਦੋਵੇਂ ਸੱਜਰ ਸੂਈਆਂ ਗਾਵਾਂ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਹਾਡਾ ਬਹੁਤ ਬਹੁਤ welcome ਹੈ ਜੀ ਆਪਣੇ ਪਿੰਡ ਆਉਣ ਤੇ ਠੱਠਾ ਸਾਹਿਬ।
ਹਾਂਜੀ, ਵਧੀਆ ਜੀ, ਵਧੀਆ ਜੀ।
ਹੋਰ ਠੀਕ ਠਾਕ ਜੀ?
ਤੇ ਕਿੰਨੇ ਪਸ਼ੂ ਵਿਕਾਊ ਹੈ ਜੀ ਅੱਜ ਆਪਣੇ ਕੋਲ?
ਵੀਰ ਜੀ ਆਪਣੇ ਕੋਲ ਦੋ ਪਸ਼ੂ ਵਿਕਾਊ ਆ ਜੀ।
ਦੋ ਪਸ਼ੂ ਵਿਕਾਊ ਆ ਜੀ।
ਹਾਂਜੀ, ਦੋਵੇਂ ਵਹਿੜਾਂ ਵਿਕਾਊ ਆ ਜੀ, ਦੋ ਦੂਜੇ ਦੂਜੇ ਸੂਏ ਆ।
ਅੱਛਾ ਜੀ।
ਇੱਕ ਸੂਈਆਂ ਦੋਵੇਂ ਤਾਜ਼ੀਆਂ ਵੈਸੇ। ਉਹ ਡੱਬੀ ਵਹਿੜੇ ਉਹਦਾ ਬੱਚਾ ਨਹੀਂ ਹੈਗਾ।
ਹਾਂਜੀ।
ਆਪਣੇ ਕੋਲ ਦੋਵਾਂ ਦੀਆਂ ਪ੍ਰੋਪਰ ਵੀਡੀਓ ਸੂਈਆਂ ਦੀਆਂ, ਜੇਰਾਂ ਦੀਆਂ ਪ੍ਰੋਪਰ ਵੀਡੀਓ ਕੰਪਲੀਟ ਹੈ ਜੀ ਆਪਣੇ ਕੋਲ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕਰੀਏ ਜੀ ਸ਼ੁਰੂ ਫਿਰ?
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਸਾਹੀਵਾਲ ਵਹਿੜ।
ਚਲੋ ਜੀ। ਸਾਹੀਵਾਲ ਵੈੜ ਹੈ।
ਹਾਂਜੀ, ਇਹਨੂੰ ਸੂਈ ਨੂੰ ਅੱਜ 15 ਦਿਨ ਮਗਰ ਇਹਦੇ ਵੱਛੀ ਹੈ ਜੀ।
15 ਦਿਨ ਹੋ ਗਏ ਆ ਜੀ ਤੇ ਮਗਰ ਵੱਛੀ ਹੈ ਜੀ।
ਹਾਂਜੀ, ਮਗਰ ਵੱਛੀ। ਬਾਕੀ ਠੰਡੀ ਸੀਲ, ਕੋਈ ਭੈਣ ਚੋਲੇ ਕੋਈ ਵੀਰ ਚੋਲੇ, ਬਿਨਾਂ ਮੰਗੇ ਤਾਂ ਫਿਰ ਚਵਾਈ ਹੁੰਦੀ ਹੈ, ਖੱਬੇ ਬਹਿ ਸੱਜੇ ਬਹਿ ਕੋਈ ਗੱਲ ਨਹੀਂ। ਹਾਂਜੀ,
ਠੀਕ ਹੈ ਜੀ। ਤੇ ਵਿਖਾਓ ਜੀ ਖੋਲ ਕੇ। ਮਗਰ ਵੱਛੀ ਹੈ ਜੀ।
ਮਗਰ ਵੱਛੀ ਹੈ ਜੀ।
ਠੀਕ ਹੈ ਜੀ।
ਦੁੱਧ ਵੀ ਜੀ ਇਸ ਟਾਈਮ ਜਿਹੜਾ ਪੱਕਾ ਆਪਾਂ ਚਵਾ ਕੇ ਦੇਣਾ 11 ਲੀਟਰ ਚਵਾ ਕੇ ਦੇਣਾ ਜੀ ਆਪਾਂ।
11 ਲੀਟਰ ਦੁੱਧ ਹੈ ਜੀ ਪੱਕਾ ਹਨਾ ਜੀ, ਕੰਡੇ ਵਾਲਾ।
ਹਾਂਜੀ, ਕੋਈ ਭੈਣ ਚੋਲੇ ਕੋਈ ਵੀਰ ਚੋਲੇ, ਕੰਡੇ ਵਾਲਾ ਵੀਰ ਜੀ ਪੱਕਾ ਇਹਦਾ ਲੋਹੇ ਵਰਗਾ।
ਠੀਕ ਹੈ ਜੀ।
ਹਾਂਜੀ, ਵਿਖਾਵਾ ਜਿੰਨਾ ਮਰਜ਼ੀ ਕਰਾਈ ਜਾਵੇ, ਜਿਹੜਾ 11 ਲੀਟਰ ਚਵਾ ਕੇ ਦਿਆਂਗੇ।
ਠੀਕ ਹੈ ਜੀ। ਰੋਕ ਲਓ ਵੀਰ ਜੀ ਇੱਥੇ ਮੋੜ ਕੇ। ਲਓ ਜੀ, ਕਰੋ ਜੀ ਚੈੱਕ।
ਬਾਕੀ ਠੰਡੀ ਸੀਲ ਹੈ, ਕੋਈ ਭੈਣ ਚੋਲੇ ਕੋਈ ਵੀਰ ਚੋਲੇ ਐ ਓਕੇ ਓਕੇ ਜੀ, ਇੱਕ ਨੰਬਰ ਥਣ ਪਸਮਾ ਕੇ ਐ ਵਧੀਆ ਹੋਰ ਇਹਦਾ ਲੰਮਾ ਕਰਾਉਂਦੀ ਹੈ।
ਥਣ ਥੁਣ ਓਕੇ ਆ ਜੀ। ਠੀਕ ਹੈ ਜੀ।
ਬਾਕੀ ਐ ਠੰਡੀ ਸੀਲ ਕਰਮ ਵਾਲੀ।
ਲਿਆਓ ਜੀ, ਫੇਸ ਚੈੱਕ ਕਰਾਓ ਜੀ। ਤੇ ਵੀਰ ਜੀ ਫੇਰ ਤੋਂ ਦੀ ਡਿਟੇਲ ਸਾਂਝੀ ਕਰ ਦਿਓ।
ਡਿਟੇਲ ਵੀ ਜੀ ਨੂੰ 15 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਆ, ਦੂਸਰਾ ਸੂਆ ਵਾ।
15 ਦਿਨ ਹੋ ਗਏ ਆ ਜੀ ਸੂਈ ਨੂੰ, ਮਗਰ ਵੱਛੀ ਹੈ ਜੀ।
ਬਾਕੀ ਭੈਣ ਭਰਾ ਕੋਈ ਆਪਣੀ ਸਮਝ ਲਾ ਲੇ, ਦੂਸਰਾ ਲਾ ਲੇ, ਤੀਸਰਾ ਲਾ ਲੇ, ਚੌਥਾ ਲਾ, ਦਸਵਾਂ ਲਾ ਲੇ, ਉਹ ਆਪਦੇ ਭੈਣ ਭਰਾ ਸਮਝਿਆ।
ਹਾਂਜੀ ਹਾਂਜੀ
ਹਾਂਜੀ, ਦੱਸਣ ਮੁਤਾਬਕ ਜਿਹੜਾ ਦੂਸਰਾ ਸਹੀ।
ਹਾਂਜੀ।
ਹਾਂਜੀ, 15 ਦਿਨ ਸੂਈ ਨੂੰ, ਜੇਰ ਦੀ ਪ੍ਰੋਪਰ ਵੀਡੀਓ ਆਪਣੇ ਕੋਲ, ਸੂਈ ਸਵਾਈ ਸਾਰੀ ਕੋ ਕੰਪਲੀਟ ਆ।
ਤੇ 15 ਦਿਨ ਹੋ ਗਏ ਸੂਈ ਨੂੰ। ਠੀਕ ਹੈ ਜੀ। ਹਾਂ ਨਾ ਜੀ, ਕੋਈ ਵੀਰ ਆਪਣੀ ਆਣ ਕੇ ਤਸੱਲੀ ਵੀ ਕਰ ਸਕਦਾ।
ਆਪਦੇ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ ਆਪਣੇ ਕੋਲੋਂ।
ਠੀਕ ਹੈ ਜੀ।
ਹਾਂਜੀ,
ਤੇ ਕਿਵੇਂ ਸੀਲ ਸਲੱਗ ਪੂਰੀ ਹੈ ਨਾ ਜੀ?
ਮੈਂ ਨਾ ਵੀ ਜੀ ਇੱਕ ਨੰਬਰ ਚਵਾਈ ਜੀ,
ਕਰਾਓ ਜੀ ਚੈੱਕ ਕਰੀ ਸੀਲ ਸਲੱਗ ਵੀ।
ਐ ਠੰਡੀ ਸੀਲ ਹੈ, ਕੋਈ ਉਹੋ ਜਿਹੀ ਨਹੀਂ।
ਧਿਆਨ ਨਾਲ ਇੱਕ ਮਿੰਟ।
ਬਾਕੀ ਵੀ ਜੀ ਸੀਲ ਠੰਡੀ, ਕੋਈ ਭੈਣ ਚੋਲੇ ਕੋਈ ਵੀਰ ਚੋਲੇ, ਬਿਨਾਂ ਮੰਗੇ ਚਵਾਈ ਹੁੰਦੀ ਆਪਣੀ ਦੀ। ਹਾਂਜੀ,
ਹਾਂਜੀ, ਲਓ ਜੀ, ਬਿਨਾਂ ਵੰਗਾਂ ਤੋਂ ਜੀ।
ਬਿਨਾਂ ਮੰਗੇ ਤੋਂ।
ਠੀਕ ਹੈ ਜੀ।
ਹਾਂਜੀ, ਆਪ ਜਿਹੜੇ ਵੀ ਭੈਣ ਭਰਾ ਨੇ ਆਉਣਾ ਉਹਦੀ ਤਸੱਲੀ ਕਰਕੇ ਲੈ ਕੇ ਜਾਵੇ ਵੀ ਮੇਰਾ ਡੰਗਰ, ਕਿਉਂਕਿ ਆਪਣਾ ਵਪਾਰ ਦਾ ਕੰਮ ਆ, ਆਪਾਂ ਮਗਰੋਂ ਖਰੀਦ ਕੇ ਲਿਆਂਦੇ ਹੁੰਦੇ ਡੰਗਰ।
ਲਓ ਜੀ। ਹਾਂਜੀ, ਵਪਾਰ ਦਾ ਕੰਮ ਹੈ ਜੀ। ਹਾਂਜੀ ਹਾਂਜੀ
ਹਾਂਜੀ, ਆਪਾਂ ਹਰੇਕ ਵੀਡੀਓ ਦੱਸਦੇ ਆ ਤਾਂ ਚਲੋ ਆਪਣੇ ਚੈਨਲ ਤੇ ਆਪਣੀ ਪਹਿਲੀ ਵੀਡੀਓ ਆ। ਹਾਂਜੀ ਹਾਂਜੀ, ਜਿਹੜੇ ਵੀ ਭੈਣ ਭਰਾ ਨੇ ਆਪਦੇ ਦੋ ਡੰਗ ਚਾਰ ਡੰਗ ਚੋਗੇ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ।
ਜਦੋਂ ਮੇਰੇ ਭੈਣ ਭਰਾ ਦੀ ਤਸੱਲੀ ਹੋਈ ਜੀ, ਉਦੋਂ ਆਪਣੇ ਘਰੋਂ ਗਾਂ ਖੜਨ।
ਠੀਕ ਹੈ ਜੀ।
ਹਾਂਜੀ,
ਆਪਣੀ ਹੈ ਨਾ ਜੀ ਦੁੱਧ ਦੀ ਪੂਰੀ ਤਸੱਲੀ ਕਰਕੇ।
ਐ ਤਸੱਲੀ ਵੀ ਤਸੱਲੀ ਆਪਾਂ ਤਸੱਲੀ ਕਰਕੇ ਲੈਨੇ ਮਾਲ, ਆਪਣੇ ਜਿਹੜੇ ਭੈਣ ਭਰਾ ਖਰੀਦਣੇ ਆਪਣੇ ਕੋਲ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ।
ਮਗਰ ਇਹਦੇ ਆ ਵੱਛੀ ਹੈ ਜੀ।
ਹਾਂਜੀ, ਇਹ ਵੱਛੀ ਹੈ ਜੀ ਨਾਲ, ਬਹੁਤ ਸੋਹਣੀ ਵੱਛੀ ਹੈ ਜੀ।
ਹਾਂਜੀ, 15 ਦਿਨ ਸੂਈ ਆ। ਜੇਰ ਦੀ ਪ੍ਰੋਪਰ ਵੀਡੀਓ ਆਪਣੇ ਘਰੇ ਆ ਜੀ।
ਠੀਕ ਹੈ ਜੀ, 15 ਦਿਨ ਹੋ ਗਏ ਆ ਜੀ ਸੂਈ ਨੂੰ।
ਹਾਂਜੀ, ਆਪਣੇ ਕੋਲ 15 ਦਿਨ ਪੂਰੇ ਜੀ। 11 ਲੀਟਰ ਇਸ ਟਾਈਮ ਦੁੱਧ ਆ।
ਠੀਕ। ਅੱਛਾ ਜੀ।
ਚਲੋ ਦੁੱਧ ਦੇ ਵਧੇਰੇ ਕਰ ਸਕਦੇ ਹਾਂ, ਮੱਛਰ ਮੁੱਛਰ ਦਾ ਇੱਕ ਥੋੜਾ ਘਟਿਆ, ਤੁਹਾਨੂੰ ਪਤਾ ਦੁੱਧ ਮੱਖੀ ਮੱਛਰ ਦਾ ਕਰਕੇ ਬੜਾ ਫਰਕ ਪੈ ਜਾਂਦਾ।
ਹਾਂਜੀ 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 ਹਾਂਜੀ।
ਹਾਂਜੀ, ਤੇ
ਠੀਕ ਹੈ ਜੀ। ਤੇ ਕੀ ਰੇਟ ਰੂਟ ਕਰਦੇ ਜੀ ਵੀਰ ਜੀ ਇਹਦਾ?
ਰੇਟ ਵੀ ਜੀ ਇਹਦਾ ਮੁੱਲ ਕਰਦੇ ਆਪਾਂ 50,000।
50,000,
ਹਾਂਜੀ, ਜਿਹੜੀ ਹਾਂ ਨਾ ਆਪਾਂ 45,000 ਦੇਣੀ, 1000 ਹੋਰ ਭੈਣ ਭਰਾਵਾਂ ਨੂੰ ਮਾਨ ਕਰਾਂਗੇ, 44,000 ਦੀ ਵੈੜ ਦੇ ਦਿਆਂਗੇ ਜੀ। ਹਾਂਜੀ ਹਾਂਜੀ, ਜੇ ਕਿਸੇ ਭੈਣ ਭਰਾ ਨੇ ਪਹੁੰਚ ਕਰਾਉਣੀ ਆ 100 ਕਿਲੋਮੀਟਰ ਤੱਕ ਪਹੁੰਚ, 47,000 ਦੀ ਪਹੁੰਚ ਕਰਾਂਗੇ ਜੀ।
44,000 ਦੀ ਵੈੜ। ਠੀਕ ਹੈ ਜੀ। ਹਾਂ, 47,000 ਦੇ ਵਿੱਚ ਪਹੁੰਚ।
ਹਾਂਜੀ ਹਾਂਜੀ,
ਠੀਕ ਹੈ ਜੀ। ਚਲੋ ਜੀ, ਅਗਲੇ ਨਗ ਦੀ ਦਿਓ ਜਾਣਕਾਰੀ।
ਇਹ ਵੀ ਵੀਰ ਜੀ ਇਸ ਟਾਈਮ 15-20 ਦਿਨਾਂ ਦੀ ਸੂਈ ਹੈ ਜੀ, ਕੰਪਲੀਟ 20 ਦਿਨਾਂ ਦੀ। ਮਗਰ ਇਹਦੇ ਵੱਛੀ, ਜਿਹੜੀ ਵੱਛੀ ਥੋੜੀ ਵੀ ਸੂਣ ਤੋਂ ਬਾਅਦ ਸਹੀ ਨਾ ਹੋਣ ਕਰਕੇ ਥੋੜੀ ਨਾ ਉਹ ਵੱਛੀ ਐਕਸਪਾਇਰ ਹੋ ਗਈ ਇਹਦੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ, ਬਾਕੀ ਇਹਦੀ ਵੀ ਆਪਣੇ ਕੋਲ ਜੇਰ ਦੀ ਪ੍ਰੋਪਰ ਵੀਡੀਓ, ਸੂਈ ਸਵਾਈ ਸਾਰੀ ਵੀਡੀਓ ਮਿਲੂ ਇਹਦੀ ਵੀ। ਜਿਹੜੇ ਇਹਨੂੰ ਕੰਪਲੀਟ ਹੈ 20 ਦਿਨ ਹੋ ਗਏ, ਥੋੜੀ ਲਸੇਰੇ ਪੰਚਿਆ ਵੀ ਆਈ, ਉਹੋ ਜਿਹੇ ਘਰੋਂ ਸਾਹ ਵਾਲੇ ਘਰੋਂ ਆਈ ਹੁੰਦੀ, ਫਿਰ ਤਾਂ ਗੱਲ ਹੀ ਕੋਈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਦੂਸਰਾ ਸੂਆ ਵਹਿ ਰਿਹਾ ਜੀ।
ਤੇ ਠੀਕ, ਦੂਸਰਾ ਸੂਆ ਵੈੜ ਹੈ ਜੀ।
ਹਾਂਜੀ,
ਵਿਖਾਓ ਜੀ ਖੋਲ ਕੇ ਇਹਨੂੰ।
ਬਾਕੀ ਇਹ ਵੀ ਠੰਡੀ ਸੀਲ ਹੈ, ਬਾਕੀ ਬਿਨਾਂ ਵੰਗੇ ਭਾੜੇ ਤੋਂ ਮਿਲਦੀ ਹੈ ਵੀ।
ਠੀਕ ਹੈ ਜੀ, ਬਿਨਾਂ ਵੰਗਾ ਪਹਾੜ ਤੋਂ
ਹਾਂਜੀ ਹਾਂਜੀ, ਬਾਕੀ ਜਿਹੜਾ ਇਹਦੇ ਥੱਲੇ ਦੁੱਧ ਆ 9 ਲੀਟਰ ਪੱਕਾ ਹੀ, ਆਪਾਂ ਆਪਣੇ ਘਰ ਚਵਾ ਕੇ ਦਿਆਂਗੇ।
ਦੋ। ਠੀਕ ਹੈ ਜੀ, ਦੂਸਰਾ ਸੂਆ ਤੇ 9 ਲੀਟਰ ਦੁੱਧ ਪੱਕਾ ਜੀ।
ਹਾਂ, ਸੂਏ ਦਾ ਆਪਾਂ ਦੂਸਰਾ ਮੰਨ ਕੇ ਲਈ ਆ, ਕੋਈ ਭੈਣ ਭਰਾ ਤੀਸਰਾ ਮੰਨ ਲੇ, ਬਾਕੀ ਆਪਾਂ ਆਪਣੇ ਸਮਝ ਲਾ ਲੇ, ਸੂਏ ਦਾ ਨਹੀਂ ਆਪਾਂ ਨੂੰ ਕੋਈ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਾਕੀ ਐ ਠੰਡੀ ਸੀਲ ਕਰਨ ਵਾਲੀ ਬਿਨਾਂ ਪੂਰੀ ਪੂਰੀ।
ਸੀਲ ਸਲੱਗ ਪੂਰੀ HF ਦੇ ਵਿੱਚ ਹੈ ਨਾ ਜੀ।
ਹਾਂਜੀ, HF
ਲਓ ਜੀ, ਕਰੋ ਜੀ ਚੈੱਕ। ਕੋਈ ਨਹੀਂ, ਰੋਕ ਲਓ ਜੀ ਇੱਥੇ ਇੱਕ ਮਿੰਟ, ਥਣ ਥੁਣ ਚੈੱਕ ਕਰਾ ਦਈਏ। ਜਾਣ ਦਿਓ ਜੀ ਅੱਗੇ। ਲਓ ਜੀ, ਕਰੋ ਜੀ ਚੈੱਕ। ਥਣ ਥੁਣ ਕਿਵੇਂ ਆ ਵੀਰ?
ਥਣਾ ਚਵਾਈ ਵੀ ਜੀ ਇੱਕ ਨੰਬਰ ਹੈ ਜੀ।
ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਰੋਕ ਲਓ ਜੀ ਇਹਨੂੰ ਇੱਥੇ ਐਨੂੰ ਕਰਕੇ।
ਬਾਕੀ ਐ ਠੰਡੀ ਸੀਲ ਕਰਨ ਵਾਲੀ ਬਿਨਾਂ ਵੰਗੇ ਭਾੜੇ ਤੋਂ ਵੀ।
ਸੀਲ ਸਲੱਗ। ਲਓ ਜੀ, ਕਰੋ ਚੈੱਕ।
ਹਾਂ,
ਵੀਰ ਬਹਿ ਗਿਆ ਜੀ ਉਦਾਂ ਹੀ।
ਏਦਾਂ ਹੀ ਮਿਲਦੀ ਕਰਮ ਵਾਲੀ, ਧਾਰ ਮਾਰ ਕੇ ਹੁਣ ਤੇ ਇਹਨਾਂ ਕੋ ਭੈਣ ਭਰਾ ਕੇ ਵੀ ਉਦਾਂ ਹੀ ਖੜਾ ਕਹੀ ਜਾਂਦੇ,
ਹਾਂਜੀ, ਲਓ ਜੀ, ਕਰੋ ਜੀ ਚੈੱਕ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਜੇ।
ਕੋਈ ਪੂਰ ਛੱਟਾ ਨਹੀਂ,
ਚੌਂ ਥਾਂ ਆਪਾਂ ਧਾਰਾਂ ਮਾਰ ਕੇ।
ਇੱਕ ਨੰਬਰ ਚੋਣ ਜੀ। ਬਾਕੀ ਜਿਹੜਾ ਭਰਾ ਲੈ ਗਿਆ ਹਨਾ ਜੀ,
ਹਾਂਜੀ ਹਾਂਜੀ, ਕੋਈ ਨਹੀਂ, 10 ਦਿਨ ਸਾਂਭੀ ਗਈ ਵੈੜ ਐ, ਪਰ ਬਾਕੀ ਕੱਦ ਕਾਠ ਦੀ ਪੂਰੀ ਵੱਡੀ ਐ, ਨਹੀਂ ਵੀ ਨਿੱਕੀ ਜੀ ਆ, ਦੁੱਧੋਂ ਵੱਧ ਆਟੋਮੈਟਿਕ ਨੇ।
ਹਾਂਜੀ, ਦੁੱਧ ਵੀ ਵੱਧ ਜਾਣਾ ਹੈ, ਵੱਧ ਜਾਣਾ ਇਹਨੇ।
ਹਾਂਜੀ
ਫਿਰ ਤੋਂ ਡਿਟੇਲ ਵੀਰ ਜੀ ਇਹਦੀ ਸਾਂਝੀ ਕਰ ਦਿਓ।
ਵੀਰ ਜੀ, ਇਹਨੂੰ 20 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛੀ ਹੀ ਜਿਹੜੀ ਵੱਛੀ ਮਰ ਚੁੱਕੀ ਐ ਟਾਈਮ।
20 ਦਿਨ ਹੋ ਗਏ ਸੂਈ ਨੂੰ।
ਆਪਣੇ ਕੋਲ ਸੂਈ ਦੀ ਜੇਰ ਦੀ ਸਾਰੀ ਵੀਡੀਓ ਮਿਲੂਗੀ ਆਪਣੇ ਕੋਲੋਂ।
ਅੱਛਾ ਜੀ। ਅੱਛਾ ਜੀ, ਸਾਰੀਆਂ ਵੀਡੀਓ ਤੁਹਾਡੇ ਕੋਲ ਹੈਗੀਆਂ ਜੀ।
ਹਾਂਜੀ, ਦੋਵਾਂ ਗਾਵਾਂ ਦੀਆਂ ਦੋਵਾਂ ਦੀਆਂ ਵੀਡੀਓ ਆਪਣੇ ਕੋਲ ਜੇਰ ਦੀਆਂ ਸੂਈ ਦੀਆਂ। ਹਾਂਜੀ, ਜਿਹੜਾ ਇਹਦੇ ਥੱਲੇ ਆਈਟਮ 9 ਲੀਟਰ ਦੁੱਧ ਹੈ ਜੀ, ਕੰਡੇ ਵਾਲਾ ਪੱਕਾ ਵਿਖਾਵਾ 10 ਦਾ ਕਰ ਗਈ, 11 ਦਾ ਕਰ ਗਈ।
ਅੱਛਾ ਜੀ। ਹਾਂਜੀ, ਪੂਰਾ ਪੂਰਾ ਗਏ।
ਹਾਂਜੀ ਹਾਂਜੀ, ਦੋ ਡੰਗ ਚੋਲੇ ਚਾਰ ਡੰਗ ਆਪਣੇ ਘਰੇ ਤਸੱਲੀ ਕਰਕੇ ਲੈ ਕੇ ਜਾਵੇ।
ਕੋਈ ਭਰਾ ਆਪਣੀ ਤਸੱਲੀ ਕਰ ਸਕਦਾ ਆਣ ਕੇ ਹਨਾ ਜੀ,
ਹਾਂਜੀ, ਆਪਾਂ ਪਹਿਲਾਂ ਵੀਡੀਓ ਵਿੱਚ ਦੱਸ ਦਿੰਦੇ ਵੀ ਆਪਣਾ ਵਪਾਰ ਦਾ ਕੰਮ ਹੈ।
ਤਸੱਲੀ ਕਰਕੇ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਦੋਵੇਂ ਵਹਿੜ ਆਪਣੇ ਸੀਲਸ ਲੱਗ ਗਿਆ, ਕੋਈ ਭੈਣ ਚੋਲੇ ਕੋਈ ਵੀਰ ਚੋਲੇ ਕੋਈ ਗੱਲ ਨਹੀਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਦੂਸਰਾ ਸੂਆ ਦੋਵਾਂ ਦਾ ਜੀ।
ਦੂਸਰਾ ਸੂਆ ਜੀ ਇਹਦਾ। ਲਓ ਜੀ, ਕਰੋ ਚੈੱਕ।
ਹਾਂਜੀ, ਬਾਕੀ ਠੰਡੀ ਸੀਲ ਹੈ, ਉਹੋ ਜਿਹੀ ਨਹੀਂ ਕਰਦਾ ਜਿੱਦਾਂ ਮਰਜੀ।
ਐ ਪੂਰੀ ਸੀਲ ਸਲੱਗ। ਲਓ ਜੀ, ਧਾਰਾਂ ਵੀ ਵੀਰ ਨੇ ਮਰਾ ਕੇ ਵਿਖਾਤੀਆਂ ਹਨਾ ਜੀ।
ਹਾਂ,
ਲਓ ਜੀ, ਕਰੋ ਚੈੱਕ।
ਐ ਠੰਡੀ ਸੀਲ ਹੈ ਪੂਰੀ।
ਹਵਾਨਾ ਇੱਕ ਨੰਬਰ ਪੂਰਾ।
ਹਾਂਜੀ ਹਾਂਜੀ।
ਪੂਰਾ ਕੇ।
ਕੋਈ ਫੋਟ ਸੰਗ ਨਹੀਂ ਹੈਗੀ, ਦੋਵਾਂ ਵਹਿੜਾਂ ਦੇ ਐਂ ਵਧੀਆ ਵਾ ਦੋਵੇਂ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਰੇਟ ਕੀ ਕਰਦੇ ਜੀ ਇਹਦਾ?
ਰੇਟ ਵੀ ਜੀ ਇਹਦਾ ਇਸ ਟਾਈਮ ਚਲੋ ਜੇ ਤੇ ਬੱਚਿਆਂ ਦਾ ਮਗਰ, ਫਿਰ ਤੇ 45 50 ਜਿੰਨਾ ਮਰਜ਼ੀ ਕਰ ਲੈਂਦੇ।
ਹਾਂਜੀ।
ਹੁਣ ਮੁੱਲ ਕਰਦੇ ਆ ਪਰ 40,000।
ਹਾਂਜੀ ਹਾਂਜੀ। 40,000 ਮੁੱਲ।
ਜੈਸ ਨੋ ਜਿਹੜੀ ਆਪਾਂ 34,000 ਦੀ ਦੇ ਦਿਆਂਗੇ ਜੀ।
ਯੈਸ ਨੋ 34,000 ਦੀ।
ਹਾਂਜੀ, 1000 ਰੁਪਏ ਛੋੜ ਕਰਦੇ ਆ, ਪੂਰੇ 33,000 ਦੀ ਦੇ ਦਿਆਂਗੇ। ਜੇ ਕਿਸੇ ਭੈਣ ਭਰਾ ਨੇ ਪਹੁੰਚ ਕਰਾਉਣੀ 100 ਕਿਲੋਮੀਟਰ ਤੱਕ, 36,000 ਦੀ ਪਹੁੰਚ ਕਰ ਦਿਆਂਗੇ ਜੀ।
ਠੀਕ ਹੈ ਜੀ। ਹਾਂਜੀ। 36,000 ਦੇ ਵਿੱਚ ਪਹੁੰਚ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਆਪਣਾ ਵੀਰ ਜੀ ਲੋਕੇਸ਼ਨ ਤੇ ਨੰਬਰ ਤੇ ਐਡਰੈਸ ਕਨਫਰਮ ਦੱਸ ਦਿਓ, ਲਾਗੇ ਦਾ ਪਿੰਡ, ਪੂਰਾ ਏਰੀਆ ਦੱਸ ਦਿਓ ਜੀ।
ਨਾਮ ਮੇਰਾ ਸਰਮੁਖ ਸਿੰਘ ਹੈ ਜੀ।
ਹਾਂਜੀ, ਸਰਮੁਖ ਸਿੰਘ।
ਪਿੰਡ ਆਪਣਾ ਸ਼ਕਰੀ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਆਪਾਂ ਤਰਨਤਾਰਨ ਪੈਂਦਾ ਜੀ।
ਪਿੰਡ। ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 9779224468।
ਹਾਂਜੀ, ਠੀਕ ਹੈ ਜੀ।
ਨੇੜੇ ਆਪਾਂ ਨੂੰ ਸਰਹਾਲੀ ਮੰਡ, ਪੱਟੀ, ਜਿੱਲੇਵਾਲ, ਸਰਹਾਲੀ, ਯਾਨੀ ਕਿ ਆਪਾਂ ਨੇੜੇ ਨੇੜੇ 2-3 ਕਿਲੋਮੀਟਰ ਦੇ ਪਿੰਡ ਹੈ ਜੀ ਆਪਾਂ ਨੂੰ।
ਹਾਂਜੀ, ਪਿੰਡ ਹੈ ਜੀ।
ਹਰੀਕੇ ਪੱਤਣ ਤੋਂ ਆਪਾਂ ਨੂੰ 15 ਕਿਲੋਮੀਟਰ ਹੈ ਜੀ।
ਬਾਕੀ ਕੋਈ ਵੀ ਵੀਰ ਭਰਾ ਸੰਪਰਕ ਕਰ ਸਕਦਾ ਫੋਨ ਤੇ, ਹਨਾ ਜੀ, ਜਿਹੜੇ ਭਰਾ ਨੇ ਮਤਲਬ ਆਉਣਾ ਹੈ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਲੋਕੇਸ਼ਨ ਮਿਲ ਜੂਗੀ ਆਪਣੇ।
ਹਾਂਜੀ, ਤੇ ਸੰਪਰਕ ਕਰ ਸਕਦਾ ਤੇ ਵੀਰ ਤੋਂ ਸਾਰੀ ਜਾਣਕਾਰੀ ਲੈ ਸਕਦਾ ਆਉਣ ਜਾਣ ਦੀ, ਹਨਾ ਜੀ।
ਹਾਂਜੀ
ਤੇ ਬਾਕੀ ਕੋਈ ਵੀ ਭਰਾ ਆਪਣੀ ਆਣ ਕੇ ਤਸੱਲੀ ਕਰ ਸਕਦਾ, ਇੱਕ ਨੰਬਰ ਪੂਰਾ ਮਾਲ ਹੈ।
ਹਾਂਜੀ ਵੀਰ ਜੀ, ਹਾਂਜੀ ਹਾਂਜੀ ਵੀਰ ਜੀ, ਦੋ ਡੰਗ ਚਾਰ ਡੰਗ ਆਪਣੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਮਾਲ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆਪਾਂ ਆਪਣਾ ਤਸੱਲੀ ਕੀਤੇ ਹੁੰਦਾ ਵਾ, ਜਿਹੜੇ ਭੈਣ ਭਰਾ ਨੇ ਖਰੀਦਣੇ ਆਪਣੀ ਤਸੱਲੀ ਕਰਕੇ ਫੇਰ ਮਾਲ ਖਰੀਦੇ ਆਪਣੇ ਕੋਲ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਐ ਚੰਗੀ ਤਰ੍ਹਾਂ ਵੀਰ ਮੇਰਾ ਵੀਡੀਓ ਵੇਖ ਕੇ ਫੇਰ ਸਾਈ ਬਿਆਨਾ ਪਾਵੇ ਮੇਰਾ ਵੀਰ ਪਰਿਵਾਰ ਦੇ ਵਿੱਚ ਬੈਠ ਕੇ।
ਠੀਕ ਹੈ ਜੀ। ਹਾਂਜੀ, ਬਹਿ ਗਏ।
ਹਾਂਜੀ,
ਠੀਕ ਹੈ ਜੀ। ਤੇ ਨੰਬਰ ਵੀਰ ਜੀ ਫੇਰ ਤੋਂ ਇੱਕ ਵਾਰੀ ਦੱਸ ਦਿਓ।
ਨੰਬਰ ਆਪਣਾ ਇੱਕ ਹੈ ਜੀ 97792 24468।
97, ਠੀਕ ਹੈ, 97792 24468।
ਹਾਂਜੀ ਹਾਂਜੀ, ਬਾਕੀ 24468, ਬਾਕੀ ਆਪਣਾ ਫਲੈਕਸ ਤੇ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ
Sandhu dairy farm.
ਹਾਂਜੀ ਵੀਰ ਜੀ।
ਲਓ ਜੀ, ਕਰੋ ਚੈੱਕ। ਠੀਕ ਹੈ ਜੀ। ਦੋਸਤੋ, ਇਹ ਹੀ ਅੱਜ ਦੇ ਆਪਣੀਆਂ ਦੋ ਵਹਿੜਾਂ ਵਿਕਾਊ ਵੀਰ ਕੋਲ ਪਿੰਡ ਸ਼ਕਰੀ ਤੋਂ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਲਈ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਧੰਨਵਾਦ।